ਭੈਣ ਜੀ, ਪਤਾ ਨਹੀਂ ਕਿੱਥੇ ਆ।
ਆ ਜਾ ਰਮਨ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਵੀ ਠੀਕ ਠਾਕ। ਫੋਨ ਵੀ ਦੱਸ ਕੀ ਕਰਨਾ ਸੀ? ਦਲਜੀਤ ਕੀ ਕਰਨ ਡਿਆ?
ਦਲਜੀਤ ਨੇ ਭੈਣ ਜੀ ਕੀ ਕਰਨਾ, ਡਿਊਟੀ ਗਏ ਆ।
ਡਿਊਟੀ ਗਏ ਦੋਵੇਂ ਜੀ ਗਏ?
ਹਾਂਜੀ ਹਾਂਜੀ।
ਗੱਲ ਨਾ ਮੇਰਾ ਕਰਨ ਨੂੰ ਦਿਲ ਤੇ ਨਹੀਂ ਕਰਦਾ। ਜਿਹਦਾ ਮੈਨੂੰ ਫੋਨ ਆਇਆ ਨਾ, ਉਹ ਮੈਨੂੰ ਪੁੱਛਣ ਡਿਆ ਸੀ ਵੀ ਦਲਜੀਤ ਭਰਾ ਨਕਲੀ ਕਾਗਜ਼ਾਂ ਦੀ ਨੌਕਰੀ ਕਰਨ ਡਿਆ।
ਦੇਖਾਂ ਕਿੱਡੇ ਸਵਾਦ ਲੈਣ ਡਈ ਆ।
ਰਮਨ, ਤੂੰ ਸੱਚ ਦੱਸ ਭਾਵੇਂ ਨਾ ਦੱਸ, ਪਰ ਤੇਰੇ ਚਿਹਰੇ ਦਾ ਫਿਕਰ ਨਾ ਸਭ ਕੁਝ ਬਿਆਨ ਕਰਨ ਡਿਆ। ਪਤਾ ਮੈਨੂੰ ਲੱਗਣ ਡਿਆ, ਮੈਂ ਨਿਆਣੀ ਥੋੜੀ ਪੁੱਤ ਕੇ ਤੂੰ ਤੇ ਨਹੀਂ ਗੱਲ ਕੀਤੀ ਉਹਨਾਂ ਦੇ ਨਾਲ?
ਤਾਈ ਜੀ, ਮੈਨੂੰ ਕੀ ਲੋੜ ਆ ਕਿਸੇ ਨਾਲ ਗੱਲ ਕਰਨ ਦੀ? ਇਹ ਗੱਲ ਦਾ ਤਾਂ ਮੈਨੂੰ ਬੜੇ ਚਿਰ ਦਾ ਪਤਾ ਸੀ। ਨਾਲੇ ਜੇ ਮੈਂ ਕਿਸੇ ਨਾਲ ਗੱਲ ਕਰਨੀ ਹੁੰਦੀ ਤੇ ਮੈਂ ਇਹਦੇ ਇੰਨੇ ਸਵਾਰੇ ਗੱਲ ਹੀ ਸਵਾਰਨੇ ਸੀ। ਤੁਹਾਨੂੰ ਕਿਹਨੇ ਦੱਸਿਆ ਵਾ?
ਇਹ ਗੱਲ ਦਾ ਨਾ।
ਤਾਈ ਤੇਰੀ ਨੇ ਨਾ ਮੈਨੂੰ ਫੋਨ ਕਰਕੇ ਸੱਦਿਆ ਸੀ, ਸੌ ਸੌ ਗੱਲ ਕੀਤੀ ਉਹਨੇ।
ਹਾਂਜੀ। ਕਿਹੜੀ ਗੱਲੋਂ?
ਉਹੀ ਗੱਲ ਜਿਹੜੀ ਸਕੂਲ ਦੇ ਵਿੱਚ ਨਾ ਡੌਂਡੀ ਪਿੱਟੀ ਆ।